ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਦੀ saakhi, ਜਦੋਂ ਧੰਨ ਧੰਨ ਬਾਬਾ ਦੀਪ ਸਿੰਘ ਜੀ ਨੂੰ ਪਤਾ ਲੱਗਾ ਕਿ ਹਰਿਮੰਦਰ ਸਾਹਿਬ ਬੇਅਦਬੀ ਹੋਈ, ਤਾਂ ਉਹਦਾ ਬਦਲਾ ਲੈਣ ਤੁਰ ਪਏ। ਧੰਨ ਧੰਨ ਬਾਬਾ ਦੀਪ ਸਿੰਘ ਮਹਾਰਾਜ ਜੀ ਨੂੰ ਕਿਸੇ ਨੇ ਜਾ ਕੇ, ਸਿੱਖ ਨੇ ਦੱਸਿਆ ਕਿ ਬਾਬਾ ਜੀ, ਹਰਿਮੰਦਰ ਸਾਹਿਬ ਦਾ ਸਰੋਵਰ ਪਠਾਣਾਂ ਨੇ ਪੂਰ ਦਿੱਤਾ ਹੈ। ਤਾਂ ਬਾਬਾ ਜੀ ਰੋਹ ਵਿੱਚ ਆਏ ਤੇ ਦਮਦਮਾ ਸਾਹਿਬ ਤੋਂ ਸਿੱਖਾਂ ਨੂੰ ਨਾਲ ਲੈ ਕੇ ਤੁਰ ਪਏ। ਰਸਤੇ ਵਿੱਚ ਤਰਨਤਾਰਨ ਸਾਹਿਬ ਕੋਲ ਆਏ, ਜਿੱਥੇ ਲਕੀਰ ਸਾਹਿਬ ਗੁਰਦੁਆਰਾ ਬਣਿਆ ਹੋਇਆ ਹੈ। ਬਾਬਾ ਦੀਪ ਸਿੰਘ ਜੀ ਨੇ ਖੰਡੇ ਨਾਲ ਲਕੀਰ ਮਾਰੀ ਤੇ ਕਿਹਾ, ਸਿੱਖੋ, ਜਿਹਨੂੰ ਤਾਂ ਘਰ ਪਿਆਰਾ ਹੈ ਉਹ ਇਹ ਲਕੀਰ ਦੇ ਪਾਸੇ ਪਿਛਲੇ ਬੰਨੇ ਰਵੇ ਤੇ ਜਿਹਨੂੰ ਹਰਿਮੰਦਰ ਸਾਹਿਬ ਪਿਆਰਾ ਏ ਉਹ ਲਕੀਰ ਪਾਰ ਕਰ ਜਾਵੇ, ਕਿਉਂਕਿ ਆਰ ਤੇ ਪਾਰ ਦੀ ਲੜਾਈ ਹੋਣੀ ਹੈ। ਸਾਡੇ ਗੁਰੂ ਦੀ ਬੇਅਦਬੀ ਕੀਤੀ ਗਈ ਹੈ, ਉਹਦਾ ਬਦਲਾ ਲੈਣ ਲਈ ਜਾਣਾ ਹੈ। ਤਨ ਮਨ ਤੋਂ ਇੱਕ ਹੋ ਕੇ, ਉਸ ਗੁਰੂ ਦੇ ਹੋ ਕੇ ਇੱਥੇ ਲੜਨਾ ਪੈਣਾ। ਕਹਿੰਦੇ 5000 ਸਿੱਖ ਸਨ, ਕਿਸੇ ਨੇ ਵੀ ਘਰ ਨੂੰ ਪਿਆਰਾ ਨਾ ਸਮਝਿਆ, ਗੁਰੂ ਨੂੰ ਪਿਆਰਾ ਸਮਝਿਆ ਤੇ ਉਹ ਸਾਰੇ ਲਕੀਰ ਪਾਰ ਕਰਕੇ ਅੱਗੇ ਚਲੇ ਗਏ। ਧੰਨ ਧੰਨ ਬਾਬਾ ਦੀਪ ਸਿੰਘ ਜੀ ਤੇ 5000 ਸਿੱਖ, ਜਿੱਥੇ ਗੁਰਦੁਆਰਾ ਟਾਹਲਾ ਸਾਹਿਬ ਬਣਿਆ ਹੈ, ਪਠਾਣਾਂ ਦੇ ਨਾਲ ਯੁੱਧ ਹੋਇਆ, ਸਿਰ ਧੜ ਦੀ ਬਾਜੀ ਲਾਈ। ਉੱਥੇ 75-76 ਵਰ੍ਹਿਆਂ ਦਾ ਬੁੱਢਾ ਬਾਬਾ ਸਾਡਾ ਧੰਨ ਧੰਨ ਬਾਬਾ ਦੀਪ ਸਿੰਘ ਜੀ ਐਸੇ ਜੌਹਰ ਵਿਖਾਏ, ਐਸੇ ਜੌਹਰ ਵਿਖਾਏ, ਮਨ ਵਿੱਚ ਇੰਨਾ ਰੋਸ ਕਿ ਸਾਡਾ ਹਰਿਮੰਦਰ ਸਾਹਿਬ ਦਾ ਸਰੋਵਰ ਕਿਸ ਤਰ੍ਹਾਂ ਪੂਰਿਆ, ਕਿਵੇਂ ਬੇਅਦਬੀ ਕੀਤੀ ਤੁਸੀਂ। ਦੁਸ਼ਮਣਾਂ ਦੇ ਆਹੂ ਲਾਹੁੰਦੇ ਪਏ ਨੇ ਤੇ ਧੰਨ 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 ਉਹ ਸੱਚੇ ਪਿਤਾ ਦੇ ਗੁਣ ਗਾਉਂਦੇ ਨੇ। ਤੇ ਬਾਬਾ ਦੀਪ ਸਿੰਘ ਜੀ ਦਾ ਸਿਰ ਧੜ ਤੋਂ ਅਲੱਗ ਹੋਇਆ ਲੜਦੇ ਲੜਦੇ ਦਾ, ਤੇ ਜਿਹੜੇ ਪਠਾਣ ਸੀ ਉਹ ਵੇਖ ਕੇ, ਡਰ ਕੇ, ਕੰਬ ਕੇ ਪਿੱਛੇ ਮੁੜਨੇ ਸ਼ੁਰੂ ਹੋ ਗਏ। ਤਾਂ ਉਹਨਾਂ ਦੇ ਮੁਖੀ ਨੇ, ਸਰਦਾਰ ਨੇ ਕਿਹਾ ਪਠਾਣਾਂ ਦੇ ਨੇ, ਤੁਸੀਂ ਵਾਪਸ ਕਿਉਂ ਮੁੜ ਰਹੇ ਹੋ? ਕਹਿੰਦੇ, ਸਰੀਰਾਂ ਨਾਲ, ਸਾਰੇ ਸਰੀਰ ਨਾਲ ਲੜਨ ਦੀ ਗੱਲ ਹੋਈ ਸੀ, ਇਹ ਬਿਨਾਂ ਸਿਰਾਂ ਤੋਂ ਕੱਲੇ ਧੜਾਂ ਨਾਲ ਅਸੀਂ ਨਹੀਂ ਲੜ ਸਕਦੇ। ਇਹ ਸਾਨੂੰ ਸਿਖਲਾਈ ਕਿਸੇ ਨੇ ਨਹੀਂ ਦਿੱਤੀ, ਨਾ ਤੁਸੀਂ ਦਿੱਤੀ, ਨਾ ਕਿਸੇ ਹੋਰ ਨੇ। ਅਸੀਂ ਕੱਲੇ ਧੜ ਨਾਲ ਸਾਡੇ ਵਿੱਚ ਲੜਨ ਦੀ ਹਿੰਮਤ ਨਹੀਂ। ਅਸੀਂ ਤਾਂ ਵੇਖਿਆ ਉਹ ਬੁੱਢਾ ਬਾਬਾ, ਉਹ ਤਾਂ ਬਿਨਾਂ ਸਿਰ ਤੋਂ ਲੜ ਰਿਹਾ। ਤੇ ਜਦੋਂ ਉਹ ਸਿਰ ਧੜ ਤੋਂ ਅਲੱਗ ਹੋਇਆ ਤਾਂ ਬਾਬਾ ਦੀਪ ਸਿੰਘ ਜੀ ਨੂੰ ਮਨ ਵਿੱਚ ਚੱਲਿਆ ਕਿ ਇਹ ਤਾਂ ਸੀਸ ਸਣੇ ਮਹਾਰਾਜ ਦੇ ਚਰਨਾਂ ਵਿੱਚ ਜਾਣਾ ਸੀ, ਸੀਸ ਨੂੰ ਤਲੀ ਤੇ ਚੁੱਕਿਆ, ਉਹ ਮਹਾਰਾਜ ਦੇ ਬਚਨ ਪੂਰੇ ਕਰਨ ਲਈ ਕਿ ਹਰਿਮੰਦਰ ਸਾਹਿਬ ਸੀਸ ਸਣੇ ਸ਼ਹੀਦੀ ਦੇਣੀ ਹੈ। ਇੱਕ ਹੱਥ ਸੀਸ ਚੁੱਕਿਆ, ਦੂਜੇ ਹੱਥ ਨਾਲ ਐਡਾ ਭਾਰਾ khanda ਚੁੱਕਿਆ ਤੇ ਦੁਸ਼ਮਣਾਂ ਦੇ ਆਹੂ ਲਾਹੇ ਤੇ ਜਿੱਤ ਹਾਸਲ ਕੀਤੀ ਤੇ ਹਰਿਮੰਦਰ ਸਾਹਿਬ ਦਾ ਬਦਲਾ ਲਿਆ। ਤੇ ਉਹ ਸੀਸ ਚੁੱਕ ਕੇ ਆਪਦਾ ਹਰਿਮੰਦਰ ਸਾਹਿਬ ਭੇਂਟ ਕੀਤਾ, ਜਿੱਥੇ ਅੱਜ ਵੀ ਧੰਨ ਧੰਨ ਬਾਬਾ ਦੀਪ ਸਿੰਘ ਜੀ ਹਾਜ਼ਰ ਨਾਜ਼ਰ ਰਹਿੰਦੇ ਨੇ। ਇਹ ਕਰਾਮਾਤ, ਇਹ ਸਭ ਕੁਝ ਉਸ ਮਹਾਰਾਜ ਸੱਚੇ ਪਾਤਸ਼ਾਹ ਨੇ ਧੰਨ ਧੰਨ ਬਾਬਾ ਦੀਪ ਸਿੰਘ ਜੀ ਦੇ ਸਿਰ ਤੇ ਹੱਥ ਰੱਖਿਆ, ਕਰਾਮਾਤ ਵਿਖਾਈ। ਧੰਨ ਧੰਨ ਬਾਬਾ ਦੀਪ ਸਿੰਘ ਜੀ ਮਹਾਰਾਜ, ਅੱਜ ਉਹਨਾਂ ਦੇ ਅੰਮ੍ਰਿਤਸਰ ਧੰਨ ਧੰਨ ਦੇ ਬਾਬਾ ਦੀਪ ਸਿੰਘ ਜੀ ਦੇ ਸਥਾਨ ਤੇ ਲੋਕ ਚੁਪਹਿਰੇ ਕੱਟਦੇ ਨੇ ਤੇ ਲੱਖਾਂ ਖੁਸ਼ੀਆਂ ਪ੍ਰਾਪਤ ਕਰਦੇ ਨੇ। ਦਮਦਮੀ ਟਕਸਾਲ ਦੇ ਧੰਨ ਧੰਨ ਬਾਬਾ ਦੀਪ ਸਿੰਘ ਜੀ ਪਹਿਲੇ ਮੁਖੀ ਹੋਏ ਸਨ ਤੇ ਤੁਹਾਨੂੰ ਪਤਾ ਹੈ 14ਵੇਂ ਮੁਖੀ ਸੰਤ ਜਰਨੈਲ ਸਿੰਘ ਜੀ ਭਿੰਡਰਾਂ ਵਾਲੇ ਸਨ। ਸੋ ਧੰਨ ਧੰਨ ਬਾਬਾ ਦੀਪ ਸਿੰਘ ਜੀ ਦੇ ਸਥਾਨ ਤੇ ਬਹੁਤ ਕਰਾਮਾਤਾਂ ਹੁੰਦੀਆਂ ਨੇ, ਕਿੰਨੇ ਲੋਕ ਚੁਪਹਿਰੇ ਕੱਟਦੇ ਨੇ, ਆਸਾਂ ਮੁਰਾਦਾਂ ਪੂਰੀਆਂ ਕਰਦੇ ਨੇ। ਜੋ ਸੱਚੇ ਦਿਲੋਂ ਬਾਬਾ ਦੀਪ ਸਿੰਘ ਜੀ ਨੂੰ ਮੰਨਦੇ ਨੇ, ਉਹਨਾਂ ਦੇ ਕਾਰੋਬਾਰ ਸਿਰੇ ਚੜ੍ਹੇ ਹੋਏ ਨੇ। ਸੋ ਸਾਨੂੰ ਗੁਰੂ ਪ੍ਰਤੀ ਇੰਨਾ ਕੁ ਪਿਆਰ ਹੋਣਾ ਚਾਹੀਦਾ ਹੈ, ਕੋਈ ਸਾਡੇ ਗੁਰੂ ਵੱਲ ਅੱਖ ਭਰ ਕੇ ਵੇਖੇ, ਮੰਦਾ ਬੋਲੇ, ਉਹਨੂੰ ਉਸੇ ਵੇਲੇ ਚੁੱਪ ਕਰਾਉਣ ਦੀ ਹਿੰਮਤ ਹੋਣੀ ਚਾਹੀਦੀ ਹੈ। ਸੋ ਸਾਧ ਸੰਗਤ, ਧੰਨ ਧੰਨ ਬਾਬਾ ਦੀਪ ਸਿੰਘ ਜੀ ਜੋ ਇੰਨੀ ਉਮਰ ਦੇ ਵਿੱਚ ਆਪਣੇ ਗੁਰੂ ਲਈ ਲੜ ਗਏ, ਤਾਂ ਆਪਾਂ ਇਸ ਜਵਾਨੀ ਵਿੱਚ ਉਹ ਪਾਠ, ਭਗਤੀ, ਪੂਜਾ ਹੀ ਨਾ ਕਰ ਸਕੇ ਤੇ ਫਿਰ ਅਸੀਂ ਕਿਸ ਕੰਮ ਦੇ? ਉਹਨਾਂ ਨੇ ਤਾਂ ਯੁੱਧ ਲੜ ਲਏ, ਅਸੀਂ ਪਾਠ ਵੀ ਨਹੀਂ ਕਰ ਸਕਦੇ। ਸਾਨੂੰ ਦਸਾਂ ਗੁਰੂਆਂ ਦੀ ਜਾਗਦੀ ਜੋਤ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਦੇ ਹਰ ਰੋਜ਼ ਦਰਸ਼ਨ ਕਰਨੇ ਚਾਹੀਦੇ ਹੈ, ਹਰ ਰੋਜ਼ ਨਿਤਨੇਮ ਵੇਲੇ ਪਾਠ ਕਰਨਾ ਚਾਹੀਦਾ ਹੈ। ਸੋ ਸਾਧ ਸੰਗਤ, ਧੰਨ ਧੰਨ ਬਾਬਾ ਦੀਪ ਸਿੰਘ ਜੀ ਦੇ ਬਾਰੇ ਕੌਣ ਨਹੀਂ ਜਾਣਦਾ? ਤੁਸੀਂ ਵੀ ਉਹਨਾਂ ਦੇ ਦਰ ਤੇ ਜਾਓ, ਮੱਥਾ ਟੇਕੋ, ਉਹਨਾਂ ਸ਼ਹੀਦਾਂ ਨੂੰ ਨਮਸਕਾਰ ਕਰੋ। ਸੋ ਇਹ saakhi ਸੁਣਾਉਂਦਿਆਂ ਸ਼ਬਦਾਂ ਦਾ ਕੋਈ ਊਚ ਨੀਚ ਹੋ ਗਈ ਹੋਵੇ, ਕੋਈ ਗਲਤੀ ਹੋ ਗਈ ਹੋਵੇ ਤਾਂ ਭੁੱਲ ਚੁੱਕ ਮਾਫ ਕਰਨਾ। ਅੰਮ੍ਰਿਤ ਵੇਲੇ ਉੱਠੋ, ਨਾਮ ਬਾਣੀ ਨਾਲ ਜੁੜੋ, ਗੁਰੂ ਵਾਲੇ ਬਣੋ, ਸਿੰਘ ਸਜੋ, ਸੱਚ ਬੋਲੋ, ਝੂਠ ਨਾ ਬੋਲੋ, ਈਰਖਾ ਨਾ ਕਰੋ, ਨਫ਼ਰਤ ਨਾ ਕਰੋ, ਪਿਆਰ ਨਾਲ ਰਹੋ, ਸਰਬੱਤ ਦਾ ਭਲਾ ਮੰਗੋ। ਵੀਡੀਓ ਚੰਗੀ ਲੱਗੀ, ਵੀਡੀਓ ਨੂੰ ਲਾਈਕ, ਚੈਨਲ ਨੂੰ ਸਬਸਕ੍ਰਾਈਬ, ਸ਼ੇਅਰ, ਕਮੈਂਟ ਜ਼ਰੂਰ ਕਰਨਾ ਜੀ। ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।